ਵੇਖੋ, ਸਜ਼ਾ ਨਾ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਇਹਨੂੰ ਮਤਲਬ ਜੇ ਇੱਥੋਂ ਚੱਕਿਆ, ਜੇਲ੍ਹ ਬਿਠਾਤਾ, ਜੇਲ੍ਹ 'ਚ ਚਾਰ ਰੋਟੀਆਂ ਖਾਊਗਾ ਤੇ ਫਿਰ ਬਾਹਰ ਆਊਗਾ ਤੇ ਫਿਰ ਇੱਦਾਂ ਕੰਮ ਕਰ ਲੂਗਾ। ਉਹਨੂੰ ਉੱਥੇ ਜਾਂ ਉੱਥੇ ਮਾਰ ਦਿਓ, ਜਾਂ ਜਿੱਦਾਂ ਇੱਕ ਪਿੱਛੇ ਜਿਹੇ ਨਾ ਲੁਧਿਆਣੇ ਮਤਲਬ ਕੰਮ ਹੋਇਆ ਸੀ, ਮੁੰਡਾ ਇੱਕ ਚੁੱਕਿਆ ਸੀ ਅਗਲਿਆਂ ਨੇ, ਉਹਨਾਂ ਉਸੇ ਵਕਤ ਕਾਊਂਟਰ ਕੀਤਾ ਸੀ, ਮਤਲਬ ਜਿੱਦਾਂ ਮਾਰ ਦਿੱਤਾ ਸੀ ਪੁਲਿਸ ਨੇ। ਜਾਂ ਇੱਦਾਂ ਦਾ ਕਾਰਜ ਕਰ ਲਓ। ਤੇ ਜਾਂ ਬੇਨਤੀ ਜਿਹੜੇ ਆਪਣੇ ਜੇਲ੍ਹ ਦੇ ਵਿੱਚ ਵੀਰ ਆ ਕਿ ਵੀਰੋ, ਤੁਸੀਂ ਕੋਈ ਨਾ ਕੋਈ ਇੱਦਾਂ ਦਾ ਕਾਰਜ ਕਰੋ, ਅਸੀਂ ਫੁੱਲ ਸਪੋਰਟ ਕਰਾਂਗੇ, ਕੋਈ ਚੱਕਰ ਨਹੀਂ ਆ। ਬਾਕੀ ਇਹ ਆ ਕਿ ਅਸੀਂ ਹੁਣ ਇਹ ਚੀਜ਼ ਦੇ ਵਿੱਚ ਮਤਲਬ ਜਿਹੜਾ ਨਾ ਪ੍ਰਵਾਸੀਆਂ ਦੇ ਵੱਲ ਇਹ ਚੀਜ਼ਾਂ ਵੱਲ ਜ਼ਿਆਦਾ ਧਿਆਨ ਰੱਖਣੇ ਆ। ਆਪਾਂ ਪਹਿਲੋਂ ਵੀ ਇਹਦੇ ਤੋਂ ਪਹਿਲੋਂ ਵੀ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਕੁਰਾਲੀ ਆ ਹੈ ਹੀ ਪ੍ਰੋਗਰਾਮ, ਉਹ ਕਰਕੇ ਫਿਰ ਇੱਧਰ ਆਏ ਆ। ਤੇ ਉੱਥੇ ਵੀ ਆਪਾਂ ਜਿਹੜੀ ਡਾਂਗ ਮਾਰਚ ਕੱਢਿਆ, ਉਹ ਡਾਂਗ ਮਾਰਚ ਦਾ ਮਤਲਬ ਇਹ ਆ ਕਿ ਜੇ ਕੋਈ ਬੰਦਾ ਬਦਮਾਸ਼ੀ ਕਰਦਾ ਪ੍ਰਵਾਸੀ ਕਿ ਆਪਣੇ ਦੇ ਗਰੀਬਾਂ ਦੇ ਕੋਈ, ਕੱਲ੍ਹ ਬੰਦਿਆਂ ਨੇ ਨਾ ਮਤਲਬ ਮਾਰਚ ਕੱਢਿਆ ਸੀ ਰਾਤ ਨੂੰ ਤੇ ਕਈ ਪ੍ਰਵਾਸੀ ਉਹਨਾਂ ਦੇ ਉੱਤੇ ਮਤਲਬ ਬਦਮਾਸ਼ੀ ਕਰਦੇ ਸੀ। ਫਿਰ ਹੁਣ ਅਸੀਂ ਜਾ ਕੇ ਉੱਥੇ ਮਾਰਚ ਕੱਢਿਆ, ਉਹ ਸਾਰੇ ਪ੍ਰਵਾਸੀ ਜਿੰਨੇ ਸੀ ਨਾ, ਉਹ ਸਾਰੀਆਂ ਦੁਕਾਨਾਂ ਛੱਡ ਕੇ ਭੱਜ ਗਏ। ਤੇ ਹੁਣ ਇਹ ਆ ਕਿ ਵੀਰਾਂ ਨੂੰ, ਆਪਣੇ ਭਰਾਵਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੇ ਹੁਸ਼ਿਆਰਪੁਰ, ਮਤਲਬ ਹੁਸ਼ਿਆਰਪੁਰ ਦੇ, ਕਿ ਬਈ ਜੇ ਕੋਈ ਕਾਰਜ ਹੁੰਦਾ ਨਾ ਇੱਦਾਂ ਦਾ, ਉਹਨੂੰ ਜਿੰਦਾ ਨਾ ਛੱਡੋ, ਉਹਨੂੰ ਟੰਗ ਦਿਓ, ਇਹ ਚੌਂਕ ਦੇ ਵਿੱਚ ਟੰਗ ਦਿਓ। ਇੰਨੀ ਭੀੜ ਦੇ ਵਿੱਚ ਕੋਈ ਪਤਾ ਨਹੀਂ ਚੱਲਦਾ, ਪ੍ਰਸ਼ਾਸਨ ਕਿਸੇ ਨਹੀਂ ਕਾਰਵਾਈ ਕਰੇ, ਇੰਨੀ ਕਿਹਦੇ 'ਤੇ ਕਾਰਵਾਈ ਕਰੂਗਾ। ਤੁਸੀਂ ਇੱਦਾਂ ਦਾ ਬੰਦਾ ਜੇ ਤੁਹਾਡੇ ਅੱਜ ਤੁਹਾਡੇ ਪਰਿਵਾਰ ਇਹ ਬੱਚੇ ਨਾਲ ਛੋਟਾ ਹੈ, ਕੱਲ੍ਹ ਨੂੰ ਤੁਹਾਡੇ ਘਰਾਂ ਦੇ ਵਿੱਚ ਵੀ ਆ ਸਕਦੇ ਆ। ਤੇ ਇਹਦੇ ਵਰਗੇ ਨੂੰ ਮਤਲਬ ਹਾਂ, ਤੇ ਆਪਣੇ ਕੋਈ ਵੀ ਇੱਦਾਂ ਦਾ ਕੰਮ ਹੋਵੇ, ਇਹ ਪੈਰ ਨਾ ਪਿੱਛੇ ਪੱਟੋ, ਇਹਨਾਂ ਨੂੰ ਟੰਗੋ, ਵੱਢ ਕੇ ਟੰਗ ਦੋ, ਕੋਈ ਚੱਕਰ ਨਹੀਂ ਆ। ਬਸ ਇਹ ਹੈ ਕਿ ਜਿਹੜੀ ਚੀਜ਼ ਆ ਅੱਗੋਂ ਤੋਂ ਤੁਹਾਡੇ ਪਰਿਵਾਰ ਵੱਲ, ਤੁਹਾਡੇ ਬੱਚਿਆਂ ਵੱਲ ਕੋਈ ਵੀ ਆ ਕੇ ਹੱਥ ਪਾਉਣ ਤੋਂ 100 ਵਾਰੀ ਸੋਚੂਗਾ। ਤੇ ਬਾਕੀ ਇੱਥੇ ਆਪਣੇ ਜਿਹੜੇ ਲੋਕਲ ਵੀਰ ਵੀ ਆਪਣੇ ਆ, ਹਣੀ ਵੀਰ ਆਪਣਾ, ਤੇ ਇਹ ਵੀ ਬਾਈ ਹੋਣੀ ਆ, ਇਹਨਾਂ ਦੇ ਵੀ ਵਿਚਾਰ ਸੁਣ ਲਿਓ। ਤੇ ਬਾਕੀ ਇਹ ਆ, ਅਸੀਂ ਕੌਮੀ ਸਾਹਿਬ ਮੋਰਚੇ ਬੰਦੀ ਸਿੰਘਾਂ ਦੇ ਹੁੰਦੇ ਆ, ਉੱਥੇ ਆਪਾਂ ਜਿੰਨਾ ਵੀ ਇਹ ਨਾ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਵੱਲੋਂ ਜਿੰਨਾ ਆ ਕੋਈ ਆਪਾਂ ਪੰਜਾਬ ਵਿੱਚ ਕੋਈ ਸਮੱਸਿਆ, ਉੱਥੇ ਆਪਾਂ ਮਤਲਬ ਪਤਾ ਚੱਲਦਾ ਤਾਂ ਉਸੇ ਵਕਤ ਆਪਾਂ ਕਾਰਵਾਈ ਕਰਦੇ ਹਾਂ।